ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਐਸਡੀਐਮ ਦਫ਼ਤਰ ਵਿਖੇ ਪਹੁੰਚੇ ਹੋ, ਕੀ ਕਾਰਨ ਹੈ ਜੀ?
ਸਰ, ਜਿਹੜਾ ਇਹਨਾਂ ਨੇ ਪੰਜਾਬ ਗੌਰਮੈਂਟ ਨੇ 25,000 ਏਕੜ ਕਿਸਾਨਾਂ ਦੀ ਜ਼ਮੀਨ ਨੂੰ ਅਕਵਾਇਰ ਕਰਨ ਵਾਸਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀਆਂ ਕੰਪਨੀਆਂ ਨੂੰ ਖਰੀਦ ਕੇ ਦੇਣ ਵਾਸਤੇ ਇਹ ਸਾਡੇ ਇੱਥੇ ਇਹਨਾਂ ਨੇ ਕਿਸਾਨਾਂ ਨੂੰ ਮਾਰੂ ਨੀਤੀ ਸਟਾਰਟ ਕੀਤੀ ਆ। ਅਸੀਂ ਉਹਦੇ ਵਿਰੋਧ ਵਿੱਚ ਐਸਡੀਐਮ ਮਾਨਯੋਗ ਸ਼੍ਰੀ ਚਮਕੌਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਜੋ ਵੀ ਕੁਛ ਇਹ ਹੋ ਰਿਹਾ, ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ। ਅਸੀਂ ਆਪਣੀ ਭਾਰਤੀ ਜਨਤਾ ਪਾਰਟੀ ਸ਼੍ਰੀ ਚਮਕੌਰ ਸਾਹਿਬ ਦੀ ਟੀਮ ਵੱਲੋਂ ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਉਹਨਾਂ ਨੂੰ ਬੇਨਤੀ ਵੀ ਕਰਨ ਆਏ ਆ ਕਿ ਇਹ ਜਿਹੜੀ ਸਾਡੀ ਮੰਗ ਆ, ਇਹ ਗਵਰਨਰ ਸਾਹਿਬ ਕੋਲ ਪਹੁੰਚਾਈ ਜਾਵੇ।
ਤੇ ਕੀ ਲੱਗਦਾ ਤੁਹਾਨੂੰ ਵੀ ਕਿਸਾਨ ਇਹਦੇ ਵਿੱਚ ਐਗਰੀ ਆ ਤਾਂ ਨਹੀਂ ਹੈਗੇ?
ਕਿਸਾਨ ਇਹਦੇ 'ਚ ਬਿਲਕੁਲ ਐਗਰੀ ਨਹੀਂ ਹੈਗੇ ਜੀ। ਤੇ ਸਭ ਤੋਂ ਬੜੀ ਗੱਲ ਆ ਕਿ ਮੈਨੂੰ ਤਾਂ ਇੱਕ ਹਾਸਾ ਵੀ ਆਉਂਦਾ ਤੇ ਇੱਕ ਗੱਲ ਕਰਨ 'ਚ ਗੁਰੇਜ਼ ਦਾ ਵੀ ਹੋ ਰਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਜਿਨ੍ਹਾਂ ਦੀਆਂ ਸਾਰੀਆਂ ਪਾਵਰਾਂ ਲੈ ਕੇ, ਜੋ ਕਿ ਡਿਵੈਲਪਮੈਂਟ ਅਥਾਰਟੀ ਡਿਸਟ੍ਰਿਕਟ ਦੇ ਇਹਨਾਂ ਦੇ ਅੰਡਰ ਹੋਣੇ ਚਾਹੀਦੇ ਆ, ਇਹ ਇਹਨਾਂ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਸਾਰੀਆਂ ਹੀ। ਇਹ ਜਿਹੜਾ ਇਹ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ, ਇਹ ਪਹਿਲੀ ਵਾਰ ਹੋਇਆ ਕਿ ਇੱਕ ਸੀਐਮ ਦੀਆਂ ਪਾਵਰਾਂ ਲੈ ਕੇ ਇੱਕ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਇਹਦੇ ਵਿੱਚ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਬਿਲਕੁਲ ਸਪਸ਼ਟ ਆ ਕਿ ਜਿਹੜੀ ਹੁਣ ਪੰਜਾਬ ਦੀ ਰਾਜਨੀਤੀ ਆ, ਇਹ ਸਿਰਫ ਕੇਜਰੀਵਾਲ ਜੀ ਦੇ ਹੱਥ ਰਹਿ ਗਈ। ਭਗਵੰਤ ਮਾਨ ਜੀ ਨੂੰ ਇੱਕ ਡੰਮੀ ਦੇ ਤੌਰ ਤੇ ਰੱਖਿਆ ਗਿਆ ਪੰਜਾਬ ਦੇ ਵਿੱਚ। ਜੇ ਹੁਣ ਤੁਸੀਂ ਭਗਵੰਤ ਮਾਨ ਜੀ ਅਸਲੀ ਪੰਜਾਬੀ ਕਹਾਉਂਦੇ ਹੋ ਆਪਣੇ ਆਪ ਨੂੰ, ਤਾਂ ਤੁਹਾਨੂੰ ਇਹ ਕੁਰਸੀ ਤੋਂ ਅਸਤੀਫਾ ਦੇ ਕੇ ਆਪਣੇ ਪੰਜਾਬ ਦੇ ਕਿਸਾਨਾਂ ਨਾਲ ਖੜਨਾ ਚਾਹੀਦਾ।
ਠੀਕ ਹੈ ਜੀ, thank you. ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ ਤੁਸੀਂ ਜੀ?
ਅੱਜ ਅਸੀਂ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਚਾਹੁੰਦੇ ਹਾਂ। ਇਸ ਤਹਿਤ ਲੈਂਡ ਪੂਲਿੰਗ ਦੇ ਅਧੀਨ ਜੋ ਜ਼ਮੀਨ ਹੈ ਕਿਸਾਨਾਂ ਦੀ, ਇਹ ਸਰਕਾਰ ਐਕਵਾਇਰ ਕਰ ਰਹੀ ਹੈ। ਜੋ ਦਿੱਲੀ ਤੋਂ ਨਕਾਰੇ ਹੋਏ ਕੇਜਰੀਵਾਲ ਤੇ ਸਿਸੋਦੀਆ, ਉਹ ਸਾਡੇ ਪੰਜਾਬ ਦੇ ਧਰਤੀ ਪਰ ਆ ਕੇ ਕਬਜ਼ਾ ਕਰਨਾ ਚਾਹੁੰਦੇ ਆ। ਆਪਣੇ ਚਹੇਤਿਆਂ ਨੂੰ ਉਹ ਜ਼ਮੀਨ ਅਕਵਾਇਰ ਕਰਕੇ ਉੱਥੇ ਬਿਲਡਿੰਗਾਂ ਪਾਉਣੀ ਚਾਹੁੰਦੇ ਆ, ਠੇਕੇਦਾਰਾਂ ਨੂੰ ਜ਼ਮੀਨ ਦੇਣੀ ਚਾਹੁੰਦੇ ਆ ਤੇ ਸਾਡੇ ਜਿਹੜੇ ਕਿਸਾਨ ਹੈ, ਉਹਨਾਂ ਦੇ ਉੱਤੇ ਬਹੁਤ ਬੜਾ ਡਾਕਾ ਇਹ ਮਾਰ ਰਹੇ ਹੈ। ਆਪਣੇ ਆਪ ਨੂੰ ਕਿਸਾਨ ਦੇ ਪ੍ਰਤੀ ਵਫਾਦਾਰ ਕਹਿਣੇ ਵਾਲੀ ਪਾਰਟੀ, ਜੋ ਕਹਿੰਦੇ ਸੀ ਅਸੀਂ ਦਿੱਲੀ ਦੇ ਵਿੱਚ ਜੋ ਮੋਰਚਾ ਲਾਇਆ ਸੀ ਕਿਸਾਨਾਂ ਨੇ, ਅਸੀਂ ਉਹਨਾਂ ਨੂੰ ਬਿਜਲੀ ਦਿੱਤੀ, ਪਾਣੀ ਦਿੱਤਾ ਫ੍ਰੀ, ਅਸੀਂ ਉਹਨਾਂ ਦੀ ਬਹੁਤ ਮਦਦ ਕਰੀ। ਇਹੀ ਪਾਰਟੀ ਨੇ ਜੋ ਆਪਣਾ ਰਾਜਪੁਰੇ ਕੋਲ, ਸ਼ੰਭੂ ਬਾਰਡਰ ਕੋਲ ਜੋ ਧਰਨਾ ਲੱਗਿਆ ਹੋਇਆ ਸੀ, ਇਹਨਾਂ ਨੂੰ ਚੁਕਾਉਣ ਵਾਸਤੇ ਨੇ ਲਾਠੀ ਚਾਰਜ ਕੀਤਾ, ਕਿਸਾਨਾਂ ਦੀਆਂ ਟਰਾਲੀਆਂ ਵੀ ਚੋਰੀ ਕਰਕੇ ਲੈ ਗਏ ਇਹ ਝਾੜੂ ਵਾਲੇ। ਇੰਨੀ ਇਹ ਖਤਰਨਾਕ ਪਾਰਟੀ ਹੈ ਤੇ ਹੁਣ ਇਹ ਜ਼ਮੀਨ ਵੱਲ ਨੂੰ ਇਹਨਾਂ ਨੇ ਅੱਖ ਕਰ ਲਈ ਹੈ ਤੇ ਅਸੀਂ ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ।
ਤਾਂ ਕਿ ਜੋ ਸਾਡੀ ਇੰਡਸਟਰੀ ਜੇ ਇੱਥੇ ਲਾ ਰਹੇ ਆ ਇਹ, ਉਹ ਨਾ ਲਾ ਸਕਣ ਤੇ ਜੋ ਲੋਕਾਂ ਨੂੰ ਕਿਸਾਨਾਂ ਦੀ ਜ਼ਮੀਨ ਆ ਖਰਾਬ ਕਰ ਰਹੇ ਆ ਇਹ, ਉਹ ਬਹੁਤ ਮਾੜਾ ਇਹਦਾ ਪ੍ਰਭਾਵ ਪਵੇਗਾ।
ਤੇ ਤੁਹਾਡੀ ਪਾਰਟੀ ਇਹਦੇ ਨਾਲ ਖੜੀ ਹੈ ਪੂਰੀ ਡਟ ਕੇ?
ਸਾਡੀ ਪੂਰੀ ਟੀਮ ਜੀ, ਪੂਰੀ ਪੰਜਾਬ ਭਾਜਪਾ ਦੀ ਟੀਮ, ਅਸੀਂ ਸਾਰੇ ਉਹਦੇ ਕਿਸਾਨਾਂ ਦੇ ਨਾਲ ਖੜੇ ਹਾਂ। ਪਹਿਲਾਂ ਵੀ ਕਿਸਾਨਾਂ ਦੇ ਨਾਲ ਖੜੇ ਸੀ ਤੇ ਹੁਣ ਵੀ ਖੜਦੇ ਰਹਾਂਗੇ।
ਆਹ ਲੰਬਾ ਸੰਘਰਸ਼ ਲੜਾਈ ਲੜਾਂਗੇ।
ਤੇ ਕੋਈ ਆਪਣੇ ਕੋਈ ਕੇਂਦਰ ਮੰਤਰੀ ਵੱਲੋਂ, ਕੋਈ ਬੀਜੇਪੀ ਵੱਲੋਂ ਕੋਈ ਬਿਆਨ ਆਇਆ ਜੀ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਇਹਦੇ ਲਈ? ਕਿਉਂਕਿ ਸੈਂਟਰ 'ਚ ਤਾਂ ਸਰਕਾਰ ਬੀਜੇਪੀ ਦੀ ਹੈ ਨਾ।
ਹਾਂਜੀ ਹਾਂਜੀ, ਆਪਣੇ ਸਰਸਾ ਸਾਹਿਬ ਦਾ ਬਿਆਨ ਆਇਆ, ਮਨਜਿੰਦਰ ਸਿੰਘ ਸਰਸਾ ਸਾਹਿਬ ਦਾ ਬਿਆਨ ਆਇਆ ਤੇ ਅਨੁਰਾਗ ਠਾਕੁਰ ਜੀ ਦਾ ਬਿਆਨ ਆਇਆ, ਰਮਨੀਤ ਸਿੰਘ ਬਿੱਟੂ ਜੀ ਦਾ ਬਿਆਨ ਆਇਆ। ਅਸੀਂ ਹਮੇਸ਼ਾ ਜੋ ਹੈ ਕਿਸਾਨਾਂ ਦੇ ਨਾਲ ਪਹਿਲਾਂ ਵੀ ਖੜੇ ਹਾਂ ਤੇ ਹੁਣ ਵੀ ਖੜੇ ਰਹਾਂਗੇ।
ਠੀਕ ਹੈ ਜੀ, Thank you.
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਮੇਰੇ ਨਾਲ ਬਹੁਤ ਸਤਿਕਾਰਯੋਗ ਬੰਦੇ ਖੜੇ ਆ, ਪਾਰਟੀ ਕੋਈ ਵੀ ਇਹਨਾਂ ਦੀ, ਪਰ ਅਸੀਂ ਸਾਡਾ ਮਿਸ਼ਨ ਇੱਕ ਆ, ਲੜਾਈ ਸਾਡੀ ਇੱਕ ਆ। ਇਹ ਜਿਹੜਾ ਪੰਜਾਬ ਦਾ 65,000 ਕਿੱਲਾ ਐਕਵਾਇਰ ਕਰ ਰਹੇ ਨੇ ਲੈਂਡ ਪੂਲਿੰਗ ਦੇ ਵਿੱਚ, ਉਹਦੇ ਵਿੱਚ ਅਸੀਂ ਦੇਖੋ ਕਿਸਾਨਾਂ ਨਾਲ ਖੜੇ ਆ, ਅੱਗੇ ਵੀ ਖੜੇ ਆ, ਅੱਜ ਵੀ ਖੜੇ ਆ, ਅੱਗੇ ਵੀ ਖੜਾ ਕਿਸਾਨਾਂ ਨਾਲ। ਪਰ ਕੁਝ ਕਿਸਾਨ ਸਾਡੇ ਇੱਦਾਂ ਦੇ ਆ ਵੀ ਜਿਹੜੇ ਕਹਿੰਦੇ ਅਸੀਂ ਜ਼ਮੀਨ ਦੇਣੀ ਦੇਣੀ ਆ, ਉਹ 'ਚ ਮੈਂ ਵੀ ਕੁਛ ਕਰ ਸਕਦਾ, ਨਾ ਇਹ ਕਰ ਸਕਦੇ, ਨਾ ਉਹ ਕਰ ਸਕਦੇ ਕੁਛ। ਇਹਦਾ ਥੋੜ੍ਹਾ ਕਿਸਾਨਾਂ ਨੂੰ ਵੀ ਚਾਹੀਦਾ, ਆਉਣ ਵਾਲੀ ਪੀੜ੍ਹੀ ਦਾ ਸੋਚੋ ਤੁਸੀਂ। ਤੁਸੀਂ ਤਾਂ ਵੇਚ ਕੇ ਚੱਲ ਜਾਣਾ, ਕੱਲ੍ਹ ਨੂੰ ਤੁਹਾਡੇ ਪੋਤਾ ਪੋਤੀ ਆਉਣਗੇ, ਉਹ ਤੁਹਾਨੂੰ ਕਿਆ ਕਹਿਣਗੇ, ਬਾਪੂ ਸਾਡੀ ਜ਼ਮੀਨ ਕਿੱਥੇ ਆ? ਆਹ ਦੇਖੋ ਕਿਆ ਕਿਆ ਨਿਕਲਦਾ, ਜਾਲ ਬਣ ਗਿਆ, ਰੇਲਵੇ ਲਾਈਨ ਨਿਕਲਣੀ ਹਾਲੇ ਹੋਰ ਕਿੱਥੋਂ, ਹੋਰ ਬਹੁਤ ਕੁਛ ਬਣਨਾ। ਪੈਸਾ ਤੁਹਾਨੂੰ ਕੋਈ ਨਹੀਂ ਮਿਲਣਾ ਉਹਦੇ ਵਿੱਚੋਂ। ਤੁਹਾਨੂੰ ਇੱਕ ਪਲਾਟ ਦੇਣਾ ਅੱਜ 20 ਸਾਲ ਮਗਰੋਂ, ਉਦੋਂ ਤੁਹਾਨੂੰ ਜੇ ਦਿੱਤਾ ਤਾਂ ਠੀਕ ਆ, ਨਹੀਂ ਦਿੱਤਾ ਤਾਂ ਵੀ ਠੀਕ ਆ। ਜਦ ਤੁਹਾਡੀ ਅਪੁਆਇੰਟਮੈਂਟ ਨਹੀਂ ਹੁੰਦੀ, ਤੁਹਾਡਾ ਕੁਛ ਨਹੀਂ ਹੁੰਦਾ, ਤੁਹਾਨੂੰ ਤੁਸੀਂ ਕੋਈ ਹੱਕਦਾਰ ਹੈ ਹੀ ਨਹੀਂ। ਜਿੱਦਾਂ ਕਿੰਨੇ ਹਜ਼ਾਰੇ ਕਿੱਲਾ ਪਿਆ ਮੋਹਾਲੀ 'ਚ ਪਿਆ, 20 ਸਾਲ ਹੋ ਗਏ ਉੱਦਾਂ ਪਿਆ, ਉੱਥੇ ਕੁਛ ਨਹੀਂ ਅਪੁਆਇੰਟਮੈਂਟ ਹੋਈ, ਉੱਥੇ ਹੀ ਬੈਠੇ ਆ ਸਾਰੇ। ਇਸ ਕਰਕੇ ਮੇਰੀ ਬੇਨਤੀ ਆ ਵੀ ਸਾਡੀ ਸਰਕਾਰ ਮਦਦ ਕਰੇ। ਕਿਸਾਨ ਯੂਨੀਅਨ ਨਾਲ ਖੜੀ ਆ। ਕਿਸਾਨ ਯੂਨੀਅਨ 18 ਨੂੰ ਵੀ ਮੀਟਿੰਗ ਆ ਤੇ 24 ਨੂੰ ਸਾਡੀ ਬਹੁਤ ਤਗੜੀ ਪੰਚਾਇਤ ਹੋ ਰਹੀ ਆ ਮੁੱਲਾਂਪੁਰ ਦੇ ਵਿੱਚ। ਇਸੇ ਕਰਕੇ ਹੋ ਰਹੀ ਆ ਸਾਡੀ ਵੀ ਸਾਡਾ ਸਾਰਾ ਸਾਥ ਦੇਣ। ਕੋਈ ਬੀਜੇਪੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਆਮ ਪਾਰਟੀ ਨਹੀਂ, ਕੋਈ ਵੀ ਅਕਾਲੀ ਨਹੀਂ ਹੈਗੇ। ਇੱਕ ਹੋ ਕੇ ਲੜੋਗੇ ਤਾਂ ਕਿਸਾਨਾਂ ਦਾ ਭਲਾ ਹੋਊਗਾ, ਨਹੀਂ ਲੜੋਗੇ ਤਾਂ ਤੁਹਾਡੇ ਇੱਕ ਦਿਨ ਬਾਲ ਪੱਟਣੇ ਪੱਟਣੇ ਆ। ਇਕੱਠੇ ਹੋ ਕੇ ਲੜੋ।
ਤੁਹਾਨੂੰ ਲੱਗਦਾ ਵੀ ਜਿਹੜੇ ਕਿਸਾਨ ਆਪਣੀ ਮਰਜ਼ੀ ਨਾਲ ਦੇ ਰਹੇ ਆ ਵੀ ਉਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ?
ਦੇਖੋ ਜੀ, ਕਿਸਾਨ ਤਾਂ ਕਹਿੰਦੇ ਵੀ ਅਸੀਂ ਦੇ ਦੇਣੀ ਆ, ਤੇ ਸਾਰੇ ਅਸੀਂ ਖੱਲਾ, ਸਾਡੀ 10 ਨੂੰ ਮੀਟਿੰਗ ਹੋਈ ਆ, ਉਹ ਕਹਿੰਦੇ ਅਸੀਂ ਦੇਣੀ ਆ ਜ਼ਮੀਨ। ਉੱਥੇ ਅਸੀਂ ਕਿਆ ਕਰ ਸਕਦੇ ਕਿਸੇ ਬਾਰੇ? ਕਿਸੇ ਬਾਰੇ ਕੁਛ ਨਹੀਂ ਕਰ ਸਕਦੇ ਉੱਥੇ।
ਤੇ
ਉਹ ਕਹਿੰਦੇ ਮੇਰੀ ਜ਼ਮੀਨ ਆ, ਮੈਂ ਦੇਣੀ ਆ, ਪਰ ਅਸੀਂ ਕਹਿੰਦੇ ਨਾ ਦਿਓ ਜ਼ਮੀਨ, ਤੁਹਾਡਾ ਸਾਰੀ ਜ਼ਿੰਦਗੀ ਦਾ ਗਹਿਣਾ ਇਹ ਜ਼ਮੀਨ ਨਾ ਦਿਓ ਆਪਾਂ ਕਿਸੇ ਨੂੰ।
ਕੀ ਰੇਟ ਦੇ ਰਹੀ ਆ ਸਰਕਾਰ ਉਹਨਾਂ ਨੂੰ?
ਸਰਕਾਰ ਤਾਂ ਫ੍ਰੀ ਲੈ ਰਹੀ ਆ ਜੀ, 1 ਰੁਪਿਆ ਨਹੀਂ ਦੇ ਰਹੀ ਉਹਨਾਂ ਦਾ, ਇੱਕ ਤੁਹਾਨੂੰ ਪਲਾਟ ਦੇਣਾ ਕੱਟ ਕੇ ਉਹਨਾਂ ਨੇ।
ਅੱਛਾ, ਫ੍ਰੀ ਲੈ ਰਹੀ ਆ।
ਹਾਂਜੀ, ਫ੍ਰੀ ਆ ਜ਼ਮੀਨ ਬਿਲਕੁਲ ਹੀ। ਤੁਹਾਨੂੰ ਪਲਾਟ ਦੇਣਾ ਕੱਟ ਕੇ, ਉਹ ਵੀ ਤੁਹਾਨੂੰ ਕਦੋਂ ਦੇਣਾ ਪਤਾ ਨਹੀਂ ਹੈਗਾ। ਜਦੋਂ ਉੱਥੇ ਕੋਈ ਅਪਾਇੰਟਮੈਂਟ ਹੋਊਗੀ ਜਾਂ ਕੋਈ ਬੰਦਾ ਉੱਥੇ ਕੋਈ ਬਸੋ ਹੋਊਗੀ ਤਾਂ ਉਹ ਹੋਊਗਾ, ਨਹੀਂ ਤਾਂ ਤੁਹਾਡਾ ਪਲਾਟ ਪਿਆ ਉੱਥੇ ਖਾਲੀ ਪਿਆ।
ਨਹੀਂ, ਫਿਰ ਇਹ ਜਿਹੜੇ ਕਿਸਾਨ ਦੇ ਰਹੇ ਆ ਜ਼ਮੀਨਾਂ, ਫਿਰ ਇਹ ਜਾਂ ਤਾਂ ਇਹਨਾਂ ਨੂੰ ਪਤਾ ਨਹੀਂ ਜਾਂ ਕਿਸੇ ਹਨੇਰੇ 'ਚ ਰੱਖੇ ਹੋਏ ਆ ਫਿਰ ਇਹ।
ਦੇਖੋ, ਹਨੇਰੇ 'ਚ ਵੀ ਰੱਖਿਆ, ਕੁਛ ਕਹਿੰਦਾ ਅਸੀਂ ਕਿਆ ਕਰਨੀਆਂ ਜ਼ਮੀਨਾਂ, ਕੋਈ ਵੀ ਕਹਿੰਦਾ ਅਸੀਂ ਕਿਆ ਕਰਨੀਆਂ, ਦੇ ਦਿਓ, ਐ ਕਹਿੰਦੇ ਆ ਵਿੱਚ। ਹੁਣ ਅਸੀਂ ਤਾਂ ਕਹਿੰਦੇ ਹਾਂ ਭਾਈ ਨਹੀਂ, ਜ਼ਮੀਨਾਂ ਆਪਣੀ ਰੱਖੋ। ਇਹ ਜ਼ਮੀਨਾਂ ਆਪਣੀਆਂ ਪੁੱਤਾਂ ਵਾਂਗੂ ਆਪਾਂ ਰੱਖਦੇ ਹਾਂ, ਇਹਦੇ ਤੋਂ ਆਪਾਂ ਖਾਣ ਨੂੰ ਮਿਲਣਾ। ਆਉਣ ਵਾਲੀ ਪੀੜ੍ਹੀ ਵਿੱਚ, ਆਉਣ ਵਾਲੇ ਸਮੇਂ 'ਚ ਤੁਹਾਨੂੰ ਕੁਛ ਨਹੀਂ ਮਿਲਣਾ ਉੱਥੇ। ਆਉਣ ਵਾਲੇ ਸਮੇਂ 'ਚ ਤੁਸੀਂ ਆਪਣੇ ਖੇਤ 'ਚ ਆਪ ਨੌਕਰੀ ਕਰੋਗੇ। ਮੇਰੀ ਗੱਲ ਨੋਟ ਕਰੋ ਅੱਜ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਆਪ ਖੇਤ 'ਚ ਜਾ ਕੇ, ਡੱਬਾ ਜਾ ਕੇ ਨੌਕਰੀ ਕਰੋਗੇ, ਚਾਹੇ ਤੁਹਾਡੇ 10 ਕਿੱਲੇ ਆ, ਚਾਹੇ ਤੁਹਾਡੇ ਕੋਲ 20 ਕਿੱਲੇ ਆ, ਨੌਕਰੀ ਆਪ ਆਪਣੇ ਖੇਤ ਜਾ ਕੇ ਆਪ ਨੌਕਰੀ ਕਰੋਗੇ। ਫਿਰ ਤੁਸੀਂ ਅੱਖਾਂ ਧਰ ਕੇ ਰੋਣਾ, ਯਾਰ ਕਿਸਾਨ ਚੰਗੇ ਕਹਿੰਦੇ, ਕਿਸਾਨ ਸੱਚ ਬੋਲਦੇ ਤੇ। ਫਿਰ ਤੁਸੀਂ ਕਿਸਾਨਾਂ ਦਾ ਫਾਂਡਾ ਭੰਨਣਾ ਵੀ ਯਾਰ ਕਿਸਾਨਾਂ ਨੇ ਸਾਡੀ ਮਦਦ ਕੀਤੀ। ਕਿਸਾਨ ਹੁਣ ਵੀ ਨਾਲ ਖੜੇ ਆ, ਅੱਗੇ ਵੀ ਖੜੇ ਰਹਾਂਗੇ, ਖੜੇ ਰਹਾਂਗੇ ਅੱਗੇ ਵਾਸਤੇ ਵੀ।
ਠੀਕ ਹੈ ਜੀ, ਧੰਨਵਾਦ।
ਵਾਹਿ ਖਾਲਸਾ, ਵਾਹਿ ਫਤਿਹ।